ਮਿਤੀ 27/8/2024 ਨੂੰ ਮਹਿਤਪੁਰ ਕਸਬਾ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਬਾਹਰੋਂ ਇੱਕ ਲੇਡੀ ਕਸ਼ਮੀਰ ਕੌਰ ਪਤਨੀ ਮੱਘਰ ਸਿੰਘ, ਜੋ ਕਾਫੀ ਏਜਡ ਵੀ ਹੈ, ਤੇ 40,000 ਰੁਪਏ ਉਹਨੇ ਬੈਂਕ ਚੋਂ ਕਢਾਇਆ ਸੀ। ਉਸ ਦਿਨ ਕੋਈ ਨਾਮਲੂਮ ਵਿਅਕਤੀਆਂ ਨੇ ਔਰ ਔਰਤਾਂ ਨੇ ਉਹਦੇ ਜਿਹੜੇ 40,000 ਰੁਪਏ ਉਹ ਕਿਸੇ ਤੇਜ਼ਧਾਰ ਹਥਿਆਰ ਨਾਲ ਖੋਹ ਲਏ ਸੀਗੇ। ਉਹ ਉਸ ਦਿਨ ਤੋਂ ਲੈ ਕੇ ਉਹ ਬੜੀ ਘਬਰਾਈ ਹੋਈ ਸੀ ਤੇ ਉਹਨੇ ਫਿਰ ਪੁਲਿਸ ਨੂੰ ਅੱਜ ਇੰਟੀਮੇਟ ਕੀਤਾ ਕੱਲ੍ਹ, ਤੇ ਜਿਹਦੇ ਸੰਬੰਧੀ ਮੁਕੱਦਮਾ ਨੰਬਰ 104 ਅੰਡਰ ਸੈਕਸ਼ਨ 304 BNS ਥਾਣਾ ਮਹਿਤਪੁਰ ਦਰਜ ਕਰਾਇਆ। ਜੋ ਇਸ ਇਨਵੈਸਟੀਗੇਸ਼ਨ ਨੂੰ ਸੰਜੀਦਤਾ ਨੂੰ ਲੈਂਦਿਆਂ ਹੋਇਆਂ ਥਾਣਾ ਮਹਿਤਪੁਰ ਦੇ SHO inspector Ajaypal ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਇਸ ਇਨਵੈਸਟੀਗੇਸ਼ਨ ਨੂੰ ਹੱਲ ਕੀਤਾ, ਇਸ ਕੇਸ ਨੂੰ, ਜਿਹਦੇ ਤਹਿਤ ਤਿੰਨ ਲੇਡੀ ਜੋ ਪ੍ਰਵਾਸੀ ਹਨ, ਸਲਾਨੀ, ਭਾਵਨਾ ਅਤੇ ਅਨੰਨਿਆ ਸਮੇਤ ਇੱਕ ਆਟੋ ਡਰਾਈਵਰ ਦਵਿੰਦਰ ਸਿੰਘ, ਇਹਨਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ ਕਿ ਇੱਥੇ ਉਹਦੇ ਨਾਲ ਇਨਸੀਡੈਂਟ ਕਰਨ ਤੋਂ ਬਾਅਦ ਆਟੋ 'ਚ ਸਵਾਰ ਹੋ ਕੇ ਤੇ ਆਪਣੇ ਟਿਕਾਣੇ ਤੇ ਪਹੁੰਚ ਗਏ ਆ। ਜੋ ਸਾਇੰਟੀਫਿਕ ਤੇ ਆਧੁਨਿਕ ਤਰੀਕਿਆਂ ਨਾਲ ਇਹਨੂੰ ਇਨਵੈਸਟੀਗੇਟ ਕਰਕੇ ਤਿੰਨਾਂ ਨੂੰ ਜਿਹੜਾ ਅੱਜ ਗ੍ਰਿਫਤਾਰ ਕੀਤਾ। ਔਰ ਇਹ ਬੜੇ ਅਪਰਾਧੀ ਕਿਸਮ ਦੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਵੀ ਦਿੱਤਾ ਔਰ ਇਹਨਾਂ ਦੇ ਪੁਰਾਣੇ ਵੀ ਮੁਕੱਦਮੇ ਦਰਜ ਹੈ, ਜੇਲ੍ਹਾਂ 'ਚੋਂ ਬਾਹਰ ਆਏ ਹੋਏ ਨੇ। ਜੋ ਥਾਣਾ ਮਹਿਤਪੁਰ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ SSP ਸਾਹਿਬ ਸ਼੍ਰੀ ਹਰਪ੍ਰੀਤ ਕਮਲ ਸਿੰਘ ਖੱਕ ਜੀ ਵੱਲੋਂ ਬਹੁਤ ਹੀ ਸਖਤ ਆਦੇਸ਼ ਦਿੱਤੇ ਗਏ ਹਨ, ਜਿਹਦੇ ਤਹਿਤ ਇਲਾਕੇ ਨੂੰ ਕ੍ਰਾਈਮ ਫ੍ਰੀ ਰੱਖਣ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਧੰਨਵਾਦ।
ਅੱਜ ਜ਼ਿਲ੍ਹਾ ਜਲੰਧਰ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਹੁਕਮ ਅਨੁਸਾਰ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਦੀ ਅਗਵਾਈ ਵਿੱਚ ਥਾਣਾ ਮਹਿਤਪੁਰ ਦੇ ਇਲਾਕਿਆਂ ਵਿੱਚ ਮਾਨਯੋਗ ਡੀਜੀਪੀ ਸਾਹਿਬ ਜੀ ਦੇ ਏਜੰਡੇ ਅਨੁਸਾਰ ਮਾੜੇ ਸਮਾਜ ਵਿਰੋਧੀ ਅਨਸਰਾਂ ਤੇ ਨਸ਼ਾ ਸਪਲਾਈ ਕਰਨ ਵਾਲੇ ਸ਼ੱਕੀ ਟਿਕਾਣਿਆਂ ਅਤੇ ਵੱਖ-ਵੱਖ ਮੁਕੱਦਮੇ ਵਿੱਚ ਲੋੜੀਂਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਇੱਕ ਸਪੈਸ਼ਲ ਸਰਚ ਆਪਰੇਸ਼ਨ ਚਲਾਇਆ ਗਿਆ। ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਜੁਰਮ ਫਰੀ ਇਲਾਕਾ ਬਣਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਨਾਲ-ਨਾਲ ਹੀ ਮਾੜੇ ਅਨਸਰਾਂ ਤੇ ਨਕੇਲ ਪਾਉਣ ਲਈ ਸਖਤ ਕਦਮ ਚੱਕੇ ਜਾ ਰਹੇ ਹਨ।
ਅੱਜ ਸਰਚ ਆਪਰੇਸ਼ਨ ਦੌਰਾਨ ਪੁਲਿਸ ਵੱਲੋਂ ਆਮ ਪਬਲਿਕ ਨੂੰ ਨਸ਼ੇ ਦੀਆਂ ਲਾਮਤਾਂ ਤੋਂ ਜਾਣੂ ਵੀ ਕਰਵਾਇਆ ਗਿਆ ਅਤੇ ਇਹ ਵੀ ਅਪੀਲ ਕੀਤੀ ਗਈ ਕਿ ਜਿਹੜੇ ਵਿਅਕਤੀ ਇਸ ਨਸ਼ੇ ਪੀਣ ਦੀ ਬਿਮਾਰੀ ਵਿੱਚ ਲਿਪਤ ਹੋ ਚੁੱਕੇ ਹਨ, ਉਹਨਾਂ ਦਾ ਇਲਾਜ ਕਰਾਉਣ ਲਈ ਪੁਲਿਸ ਵੱਲੋਂ ਪਹਿਲ ਦੀ ਕਦਮੀ ਕੀਤੀ ਜਾ ਰਹੀ ਹੈ।
ਮਿਤੀ 27/8/2024 ਨੂੰ ਮਹਿਤਪੁਰ ਕਸਬਾ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਬਾਹਰੋਂ ਇੱਕ ਲੇਡੀ ਕਸ਼ਮੀਰ ਕੌਰ ਪਤਨੀ ਮੱਘਰ ਸਿੰਘ, ਜੋ ਕਾਫੀ ਏਜ ਵੀ ਹੈ, ਤੇ 40,000 ਰੁਪਏ ਉਹਨੇ ਬੈਂਕ ਚੋਂ ਕਢਾਇਆ ਸੀ। ਉਸ ਦਿਨ ਕੋਈ ਨਾਮਲੂਮ ਵਿਅਕਤੀਆਂ ਨੇ ਔਰ ਔਰਤਾਂ ਨੇ ਉਹਦੇ ਜਿਹੜੇ 40,000 ਰੁਪਏ ਉਹ ਕਿਸੇ ਤੇਜ਼ਧਾਰ ਹਥਿਆਰ ਨਾਲ ਖੋਹ ਲਏ ਸੀ। ਉਹ ਉਸ ਦਿਨ ਤੋਂ ਲੈ ਕੇ ਉਹ ਬੜੀ ਘਬਰਾਈ ਹੋਈ ਸੀ ਤੇ ਉਹਨੇ ਫਿਰ ਪੁਲਿਸ ਨੂੰ ਅੱਜ ਇੰਟੀਮੇਟ ਕੀਤਾ ਕੱਲ੍ਹ, ਤੇ ਜਿਹਦੇ ਸੰਬੰਧੀ ਮੁਕੱਦਮਾ ਨੰਬਰ 104 ਅੰਡਰ ਸੈਕਸ਼ਨ 304 BNS ਥਾਣਾ ਮਹਿਤਪੁਰ ਦਰਜ ਕਰਾਇਆ। ਜੋ ਇਸ ਇਨਵੈਸਟੀਗੇਸ਼ਨ ਨੂੰ ਸੰਜੀਦਤਾ ਨੂੰ ਲੈਂਦਿਆਂ ਹੋਇਆਂ ਥਾਣਾ ਮਹਿਤਪੁਰ ਦੇ SHO inspector Ajaypal ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਇਸ ਇਨਵੈਸਟੀਗੇਸ਼ਨ ਨੂੰ ਹੱਲ ਕੀਤਾ, ਇਸ ਕੇਸ ਨੂੰ, ਜਿਹਦੇ ਤਹਿਤ ਤਿੰਨ ਲੇਡੀ ਜੋ ਪ੍ਰਵਾਸੀ ਹਨ, ਸਲਾਨੀ, ਭਾਵਨਾ ਅਤੇ ਅਨੰਨਿਆ ਸਮੇਤ ਇੱਕ ਆਟੋ ਡਰਾਈਵਰ ਦਵਿੰਦਰ ਸਿੰਘ, ਇਹਨਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ ਕਿ ਇੱਥੇ ਉਹਦੇ ਨਾਲ ਇਨਸੀਡੈਂਟ ਕਰਨ ਤੋਂ ਬਾਅਦ ਆਟੋ 'ਚ ਸਵਾਰ ਹੋ ਕੇ ਤੇ ਆਪਣੇ ਟਿਕਾਣੇ ਤੇ ਪਹੁੰਚ ਗਏ ਆ। ਜੋ ਸਾਇੰਟੀਫਿਕ ਤੇ ਆਧੁਨਿਕ ਤਰੀਕਿਆਂ ਨਾਲ ਇਹਨੂੰ ਇਨਵੈਸਟੀਗੇਟ ਕਰਕੇ ਤਿੰਨਾਂ ਨੂੰ ਜਿਹੜਾ ਅੱਜ ਗ੍ਰਿਫਤਾਰ ਕੀਤਾ। ਔਰ ਇਹ ਬੜੇ ਅਪਰਾਧੀ ਕਿਸਮ ਦੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਵੀ ਦਿੱਤਾ ਔਰ ਇਹਨਾਂ ਦੇ ਪੁਰਾਣੇ ਵੀ ਮੁਕੱਦਮੇ ਦਰਜ ਹੈ, ਜੇਲ੍ਹਾਂ 'ਚੋਂ ਬਾਹਰ ਆਏ ਹੋਏ ਨੇ। ਜੋ ਥਾਣਾ ਮਹਿਤਪੁਰ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ SSP ਸਾਹਿਬ ਸ਼੍ਰੀ ਹਰਪ੍ਰੀਤ ਕਮਲ ਸਿੰਘ ਖੱਕ ਜੀ ਵੱਲੋਂ ਬਹੁਤ ਹੀ ਸਖਤ ਆਦੇਸ਼ ਦਿੱਤੇ ਗਏ ਹਨ, ਜਿਹਦੇ ਤਹਿਤ ਇਲਾਕੇ ਨੂੰ ਕ੍ਰਾਈਮ ਫ੍ਰੀ ਰੱਖਣ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਧੰਨਵਾਦ।